ਪੰਜਾਬ ਦੇ ਮਾਲਵਾ ਖੇਤਰ ਦੇ ਪਿੰਡ ਰਾਮਪੁਰਾ ਦੇ ਵਿੱਚ ਦੁਪਹਿਰ ਦਾ ਸਮਾਂ ਹੈ। ਪਿੰਡ ਦੀਆਂ ਗਲੀਆਂ ਦੇ ਵਿੱਚ ਇੱਕ ਅਜੀਬ ਜਿਹਾ ਖਾਮੋਸ਼ ਤਣਾਅ ਫੈਲਿਆ ਹੈ, ਜਿਵੇਂ ਕਿਸੇ ਤੂਫਾਨ ਤੋਂ ਪਹਿਲਾਂ ਦੀ ਚੁੱਪ ਹੋਵੇ। ਪਿੰਡ ਦੇ ਚੌਂਕ ਵਿੱਚ ਸੈਂਕੜੇ ਪਿੰਡ ਵਾਸੀ ਇਕੱਠੇ ਹੋਏ ਹਨ। ਉਹਨਾਂ ਦੀਆਂ ਅੱਖਾਂ ਵਿੱਚ ਗੁੱਸਾ, ਉਲਝਣ ਅਤੇ ਨਾਮਨਜ਼ੂਰੀ ਦੇ ਭਾਵ ਹਨ। ਉਹ ਸਭ ਇੱਕ ਫੈਸਲੇ ਦੀ ਉਡੀਕ ਕਰ ਰਹੇ ਹਨ। ਉਹਨਾਂ ਦੇ ਸਾਹਮਣੇ ਖੜਾ ਹੈ ਪਿੰਡ ਦਾ ਸਰਪੰਚ, ਨਾਲ ਖੜਾ ਹੈ ਇੱਕ ਨਿਹੰਗ ਸਿੰਘਾਂ ਦਾ ਵੱਡਾ ਜਥਾ, ਜੋ ਹੁਣੇ-ਹੁਣੇ ਇੱਕ ਕਾਰ ਦੇ ਵਿੱਚੋਂ ਥੱਲੇ ਉਤਰਿਆ ਹੈ। ਅਚਾਨਕ ਹੀ ਪਿੰਡ ਦੇ ਵਿੱਚੋਂ ਇੱਕ ਬਜ਼ੁਰਗ ਬੋਲਦਾ ਹੈ, ਬਿਲਕੁਲ ਗਲਤ ਹੈ ਜੀ, ਇਸ ਔਰਤ ਨੇ ਸਾਡੇ ਪਿੰਡ ਦਾ ਨਾਮ ਬਦਨਾਮ ਕੀਤਾ ਹੈ, ਆਪਣੇ ਹੀ ਮੁੰਡੇ ਦੇ ਬੱਚੇ ਨੂੰ ਜਨਮ ਦਿੱਤਾ ਹੈ। ਇਹੋ ਜਿਹੀ ਔਰਤ ਨੂੰ ਪਿੰਡ ਵਿੱਚੋਂ ਕੱਢ ਦੇਣਾ ਚਾਹੀਦਾ ਹੈ, ਇਹੋ ਜਿਹੀ ਔਰਤ ਦਾ ਦਾਣਾ ਪਾਣੀ ਬੰਦ ਕਰਨਾ ਚਾਹੀਦਾ ਹੈ। ਬਾਬਾ ਜੀ, ਤੁਸੀਂ ਆਪ ਫੈਸਲਾ ਕਰੋ, ਇਹੋ ਜਿਹੀ ਔਰਤ ਨੂੰ ਪਿੰਡ ਦੇ ਵਿੱਚ ਰਹਿਣ ਦਾ ਹੱਕ ਹੈ, ਸਮਾਜ ਦੇ ਵਿੱਚ ਰਹਿਣ ਦਾ ਹੱਕ ਹੈ ਜਾਂ ਨਹੀਂ? ਇੰਨਾ ਸੁਣ ਕੇ ਨਿਹੰਗ ਸਿੰਘਾਂ ਦੇ ਜਥੇ ਵਿੱਚੋਂ ਇੱਕ ਨਿਹੰਗ ਸਿੰਘ ਨੂੰ ਬੇਹੱਦ ਗੁੱਸਾ ਚੜਿਆ, ਇੱਕਦਮ ਰੋਹ ਦੇ ਵਿੱਚ ਬੋਲਿਆ, ਜੇਕਰ ਇਹੋ ਜਿਹੀ ਗੱਲ ਹੈ ਤਾਂ ਉਸ ਔਰਤ ਨੂੰ ਇੱਥੇ ਤੱਕ ਹੀ ਪੂਰੇ ਪੰਜਾਬ ਦੇ ਵਿੱਚ ਰਹਿਣ ਦਾ ਹੱਕ ਨਹੀਂ ਹੈ। ਅੱਜ ਹੋ ਜਾਵੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਅਚਾਨਕ ਜਕਾਰੇ ਲਾਉਂਦੇ ਅਤੇ ਨਾਅਰੇ ਲਗਾਉਂਦੇ ਸਾਰੇ ਪਿੰਡ ਵਾਸੀ ਉਸ ਚੌਂਕ ਤੋਂ ਥੋੜੀ ਦੂਰ ਉਸ ਔਰਤ ਬਲਵਿੰਦਰ ਕੌਰ ਦੇ ਘਰ ਦੇ ਗੇਟ ਅੱਗੇ ਪਹੁੰਚ ਜਾਂਦੇ ਹਨ। ਨਿਹੰਗ ਸਿੰਘਾਂ ਵਿੱਚ ਇੱਕ ਨਿਹੰਗ ਸਿੰਘ ਰੋਹ ਦੇ ਵਿੱਚ ਆ ਕੇ ਆਪਣੀ ਲੱਤ ਦੇ ਨਾਲ ਗੇਟ ਨੂੰ ਤੋੜ ਦਿੰਦਾ ਹੈ, ਗੇਟ ਖੁੱਲ ਜਾਂਦਾ ਹੈ। ਅਚਾਨਕ ਹੀ ਅੰਦਰ ਦਿਖਦਾ ਹੈ ਇੱਕ ਔਰਤ ਤਕਰੀਬਨ ਪੰਜਾਹ ਸਾਲ ਦੀ ਇੱਕ ਨਵਜੰਮੇ ਬੱਚੇ ਨੂੰ ਆਪਣੀ ਛਾਤੀ ਨਾਲ ਲਗਾ ਕੇ ਸੁਲਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਜਿਵੇਂ ਕਿ ਸ਼ਾਇਦ ਇਸ ਘਟਨਾ ਤੋਂ ਉਸ ਨੂੰ ਕੋਈ ਫਰਕ ਨਾ ਪੈਂਦਾ ਹੋਵੇ ਜਾਂ ਫਿਰ ਇਸ ਘਟਨਾ ਤੋਂ ਅਣਜਾਣ ਬਣਨ ਦੀ ਕੋਸ਼ਿਸ਼ ਕਰ ਰਹੀ ਹੈ। ਅਚਾਨਕ ਹੀ ਬਲਵਿੰਦਰ ਸਿੰਘ ਦੇ ਸਾਹਮਣੇ ਲਗਭਗ ਅੱਧਾ ਪਿੰਡ ਅਤੇ ਉਹ ਨਿਹੰਗ ਸਿੰਘਾਂ ਦਾ ਜਥਾ ਤਿਆਰ ਬਰ ਤਿਆਰ, ਨੀਲੇ ਬਾਣਿਆਂ ਦੇ ਵਿੱਚ ਚੰਗੇ ਉੱਚੇ ਦਮਾਲੇ ਅਤੇ ਹੱਥ ਦੇ ਵਿੱਚ ਵੱਡੀਆਂ ਕਿਰਪਾਨਾਂ ਫੜੀ, ਰੋਹ ਦੇ ਵਿੱਚ, ਅੱਖਾਂ ਦੇ ਵਿੱਚ ਗੁੱਸਾ, ਅਚਾਨਕ ਬੋਲ ਪੈਂਦੇ ਹਨ ਕਿ ਇਹ ਸੱਚ ਹੈ ਬੀਬੀ, ਤੂੰ ਆਪਣੇ ਹੀ ਮੁੰਡੇ ਦੇ ਬੱਚੇ ਨੂੰ ਜਨਮ ਦਿੱਤਾ ਹੈ, ਆਹ ਭਲਾ ਕਿਵੇਂ ਹੋ ਸਕਦਾ ਹੈ? ਤੈਨੂੰ ਕੋਈ ਸ਼ਰਮ ਹਯਾ ਹੈ ਨਹੀਂ? ਤੂੰ ਮਰਿਆਦਾ ਦੇ ਵਿੱਚ ਨਹੀਂ ਰਹਿ ਸਕਦੀ। ਭਲਾ ਇਹੋ ਜਿਹੀ ਕੀ ਅੱਗ ਲੱਗੀ ਸੀ, ਆਪਣੇ ਹੀ ਮੁੰਡੇ ਦੇ ਬੱਚੇ ਨੂੰ ਤੂੰ ਜਨਮ ਦੇ ਦਿੱਤਾ? ਆਖਿਰਕਾਰ ਕਿਉਂ ਨਹੀਂ ਕੀਤਾ ਆਪਣੇ ਮੁੰਡੇ ਦਾ ਵਿਆਹ? ਤੂੰ ਆਪਣੇ ਮੁੰਡੇ ਦੇ ਬੱਚੇ ਨੂੰ ਖਿਡਾਉਂਦੀ, ਲੇਕਿਨ ਆਪ ਜੰਮਣ ਦੀ ਕੀ ਲੋੜ ਸੀ? ਇਹ ਬਿਲਕੁਲ ਨਾ ਕਾਬਲੇ ਬਰਦਾਸ਼ਤ ਹੈ, ਅਸੀਂ ਅਜਿਹਾ ਬਿਲਕੁਲ ਸਾਡੇ ਪੰਜਾਬ ਦੀ ਧਰਤੀ ਤੇ ਨਹੀਂ ਹੋਣ ਦੇਵਾਂਗੇ। ਬੀਬੀ ਨੇ ਬੋਲਣ ਦੀ ਕੋਸ਼ਿਸ਼ ਕੀਤੀ, ਲੇਕਿਨ ਅਚਾਨਕ ਹੀ ਪਿੰਡ ਦਾ ਇੱਕ ਬਜ਼ੁਰਗ ਬੋਲ ਉੱਠਿਆ, ਬਿਲਕੁਲ ਸਹੀ ਕਹਿ ਰਹੇ ਹਨ ਬਾਬਾ ਜੀ, ਅਸੀਂ ਤੈਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦੇਣਾ, ਆਖਿਰਕਾਰ ਸਾਡੇ ਪਿੰਡ ਦੀ ਇੱਜ਼ਤ ਦਾ ਸਵਾਲ ਹੈ। ਜਾ ਚਲੀ ਜਾ ਇੱਥੋਂ, ਬੰਨ ਲੈ ਆਪਣਾ ਬੋਰੀਆ ਬਿਸਤਰਾ, ਅਸੀਂ ਨਹੀਂ ਜਾਣਦੇ ਕਿੱਧਰ ਜਾਵੇਂਗੀ, ਬਸ ਇੱਥੋਂ ਦਫਾ ਹੋ ਜਾ, ਤੇਰੇ ਕਰਕੇ ਸਾਰੇ ਪਿੰਡ ਦਾ ਨਾਮ ਬਦਨਾਮ ਹੋ ਰਿਹਾ ਹੈ। ਲੇਕਿਨ ਜਿਵੇਂ ਹੀ ਬੀਬੀ ਬਲਵਿੰਦਰ ਕੌਰ ਨੇ ਬੋਲਣਾ ਸ਼ੁਰੂ ਕੀਤਾ ਨਾ, ਕੱਲੇ ਕੱਲੇ ਦੀ ਹਿੰਮਤ ਜਵਾਬ ਦੇਗੀ, ਕਿਸੇ ਦੀ ਹਿੰਮਤ ਨਹੀਂ ਹੋਈ ਅੱਗੇ ਬੋਲ ਸਕੇ। ਅਚਾਨਕ ਹੀ ਉਸ ਦੀ ਗੱਲ ਸੁਣ ਕੇ ਨਿਹੰਗ ਸਿੰਘਾਂ ਦਾ ਜਥਾ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਬਾਬਾ ਸਤਨਾਮ ਸਿੰਘ, ਜੋ ਕਿ ਉਸ ਨਿਹੰਗ ਸਿੰਘਾਂ ਦੇ ਜਥੇ ਦੇ ਮੁਖੀ ਸਨ, ਉੱਚੀ ਉੱਚੀ ਕਰਕੇ ਭੁੱਬਾਂ ਮਾਰ ਕੇ ਰੋਣ ਲੱਗ ਪਏ। ਆਖਿਰਕਾਰ ਅਜਿਹਾ ਕੀ ਕਹਿ ਦਿੱਤਾ ਉਸ ਔਰਤ ਨੇ? ਆਖਿਰਕਾਰ Nihang Singh ਉਸ ਜਲੀਲ ਔਰਤ ਦੀ, ਅਜਿਹੀ ਔਰਤ ਦੀ ਜਿਸ ਨੇ ਆਪਣੇ ਹੀ ਮੁੰਡੇ ਦੇ ਬੱਚੇ ਨੂੰ ਜਨਮ ਦਿੱਤਾ ਹੈ, ਉਸ ਦੀ ਗੱਲ ਸੁਣ ਕੇ ਕਿਉਂ ਰੋ ਪਏ? ਆਖਿਰਕਾਰ ਉਸਨੇ ਅਜਿਹਾ ਕਿਉਂ ਕੀਤਾ? Nihang Singh ਭਾਵੁਕ ਕਿਉਂ ਹੋਏ? ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਕੌਣ ਸੀ ਔਰਤ ਅਤੇ ਕਿਉਂ ਕੀਤਾ ਉਸਨੇ ਸਾਰਾ ਕੰਮ? ਕੀ ਸੀ ਉਸ ਦੀ ਮਜਬੂਰੀ ਜਾਂ ਇਸ ਦੇ ਪਿੱਛੇ ਕੋਈ ਹੋਰ ਵਜ੍ਹਾ ਸੀ ਜੋ ਕਿ ਸਾਰਿਆਂ ਤੋਂ ਲੁਕੀ ਸੀ? ਹਾਂਜੀ, ਕੱਲੀ ਕੱਲੀ ਗੱਲ ਤੋਂ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਪੰਜਾਬ ਦੇ ਮਾਲਵਾ ਖੇਤਰ ਵਿੱਚ ਵਸਿਆ ਪਿੰਡ ਰਾਮਪੁਰਾ ਆਪਣੀ ਸਾਂਝੀਵਾਲਤਾ, ਸਾਦਗੀ ਅਤੇ ਧਾਰਮਿਕ ਕਦਰਾਂ ਕੀਮਤਾਂ ਲਈ ਮਸ਼ਹੂਰ ਸੀ। ਇੱਥੋਂ ਦੇ ਲੋਕ ਪੁਰਾਤਨ ਰੀਤੀ ਰਿਵਾਜਾਂ ਨੂੰ ਬੜੇ ਸਤਿਕਾਰ ਨਾਲ ਨਿਭਾਉਂਦੇ। ਐਸੇ ਪਿੰਡ ਵਿੱਚ ਰਹਿੰਦੀ ਸੀ ਬੀਬੀ ਬਲਵਿੰਦਰ ਕੌਰ, ਜੋ ਆਪਣੇ ਇਕਲੌਤੇ ਪੁੱਤਰ ਜਸਪਾਲ ਸਿੰਘ ਨਾਲ ਰਹਿੰਦੀ। ਬੀਬੀ ਬਲਵਿੰਦਰ ਕੌਰ ਨੇ ਛੋਟੀ ਉਮਰ ਦੇ ਵਿੱਚ ਹੀ ਆਪਣੇ ਘਰ ਵਾਲੇ ਨੂੰ ਗਵਾ ਲਿਆ। ਉਦੋਂ ਤੋਂ ਉਸਨੇ ਆਪਣੀ ਸਾਰੀ ਜ਼ਿੰਦਗੀ ਆਪਣੇ ਪੁੱਤਰ ਜਸਪਾਲ ਨੂੰ ਪਾਲਣ ਪੋਸ਼ਣ ਲਈ ਸਮਰਪਿਤ ਕਰ ਦਿੱਤੀ। ਉਹ ਇੱਕ ਉੱਚ ਮੱਧ ਵਰਗੀ ਪਰਿਵਾਰ ਤੋਂ ਸੀ, ਜਿਨ੍ਹਾਂ ਦਾ ਗੁਜ਼ਾਰਾ ਖੇਤੀਬਾੜੀ ਅਤੇ ਕੁਝ ਜ਼ਮੀਨ ਦੇ ਠੇਕੇ ਤੋਂ ਚੱਲਦਾ ਸੀ। ਉਹ ਨਾ ਬਹੁਤ ਅਮੀਰ ਸਨ ਅਤੇ ਨਾ ਹੀ ਬਹੁਤੇ ਗਰੀਬ, ਬਸ ਇੱਕ ਸਨਮਾਨਜਨਕ ਅਤੇ ਸੁਖੀ ਜੀਵਨ ਬਤੀਤ ਕਰਦੇ। ਬੀਬੀ ਬਲਵਿੰਦਰ ਕੌਰ ਦੀ ਦੁਨੀਆ ਜਸਪਾਲ ਦੇ ਆਲੇ ਦੁਆਲੇ ਘੁੰਮਦੀ ਸੀ। ਉਸ ਨੂੰ ਲੱਗਦਾ ਵੀ ਜਸਪਾਲ ਉਸ ਦੀ ਜ਼ਿੰਦਗੀ ਦਾ ਇੱਕੋ ਇੱਕ ਸਹਾਰਾ ਹੈ ਅਤੇ ਉਸ ਦੇ ਭਵਿੱਖ ਦੀ ਆਸ ਹੈ। ਜਸਪਾਲ ਸਿੰਘ ਇੱਕੀ ਸਾਲ ਦਾ ਇੱਕ ਨੌਜਵਾਨ ਗੱਭਰੂ ਜਵਾਨ ਲੜਕਾ, ਪੜ੍ਹਾਈ ਦੇ ਵਿੱਚ ਹੁਸ਼ਿਆਰ ਅਤੇ ਖੇਡਾਂ ਦੇ ਵਿੱਚ ਵੀ ਅੱਗੇ ਸੀ। ਉਹ ਇੱਕ ਨੇਕ ਦਿਲ ਅਤੇ ਸੱਭਿਅਕ ਨੌਜਵਾਨ ਸੀ ਜੋ ਆਪਣੀ ਮਾਂ ਦਾ ਬਹੁਤ ਆਦਰ ਕਰਦਾ। ਉਸ ਦਾ ਸੁਪਨਾ ਸੀ ਵੀ ਉਹ ਵੱਡਾ ਹੋ ਕੇ ਇੱਕ ਚੰਗੀ ਨੌਕਰੀ ਕਰੇਗਾ ਅਤੇ ਆਪਣੀ ਮਾਂ ਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਦੇਵੇਗਾ, ਖਾਸ ਕਰਕੇ ਉਹਨਾਂ ਸਾਰੇ ਦੁੱਖਾਂ ਦਾ ਭੁਗਤਾਨ ਕਰੇਗਾ ਜੋ ਉਸ ਦੀ ਮਾਂ ਨੇ ਉਸ ਨੂੰ ਪਾਲਣ ਲਈ ਸਹੇ ਸਨ। ਮਾਂ ਪੁੱਤਰ ਦਾ ਇਹ ਰਿਸ਼ਤਾ ਪਿੰਡ ਵਿੱਚ ਇੱਕ ਮਿਸਾਲ ਸੀ, ਜਿੱਥੇ ਹਰ ਕੋਈ ਉਹਨਾਂ ਦੀ ਤਾਰੀਫ ਕਰਦਾ। ਪਰ ਜ਼ਿੰਦਗੀ ਕਦੋਂ ਕਿਹੜਾ ਮੋੜ ਲੈ ਲਵੇ, ਕੋਈ ਨਹੀਂ ਜਾਣਦਾ। ਇੱਕ ਦਿਨ ਜਸਪਾਲ ਨੂੰ ਅਚਾਨਕ ਬੁਖਾਰ ਹੋਇਆ ਜੋ ਕਈ ਦਿਨਾਂ ਤੱਕ ਨਹੀਂ ਉਤਰਿਆ। ਬੀਬੀ ਬਲਵਿੰਦਰ ਕੌਰ ਉਸ ਨੂੰ ਤੁਰੰਤ ਸ਼ਹਿਰ ਦੇ ਵੱਡੇ ਡਾਕਟਰਾਂ ਕੋਲ ਲੈ ਗਈ, ਜਿੱਥੇ ਕਈ ਮਹਿੰਗੀਆਂ ਜਾਂਚਾਂ ਕਰਵਾਈਆਂ ਗਈਆਂ। ਕਈ ਦਿਨਾਂ ਦੀ ਉਡੀਕ ਤੋਂ ਬਾਅਦ ਡਾਕਟਰਾਂ ਨੇ ਉਹ ਖਬਰ ਸੁਣਾਈ ਜਿਸ ਨੇ ਬੀਬੀ ਬਲਵਿੰਦਰ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ। ਜਸਪਾਲ ਨੂੰ ਖੂਨ ਦਾ ਕੈਂਸਰ ਯਾਨੀ ਬਲੱਡ ਕੈਂਸਰ ਸੀ, ਇੱਕ ਅਜਿਹੀ ਜਾਨਲੇਵਾ ਬਿਮਾਰੀ ਜੋ ਉਸ ਦੀ ਜਾਨ ਵੀ ਲੈ ਸਕਦੀ ਸੀ। ਮਾਂ ਪੁੱਤਰ ਦੋਵਾਂ ਲਈ ਇਹ ਖਬਰ ਇੱਕ ਵੱਡਾ ਸਦਮਾ ਸੀ, ਬਿਜਲੀ ਵਾਂਗ ਘਰ ਤੇ ਡਿੱਗਿਆ ਸੀ। ਜਸਪਾਲ ਨੇ ਵੀ ਹਿੰਮਤ ਨਹੀਂ ਹਾਰੀ ਅਤੇ ਬੀਬੀ ਬਲਵਿੰਦਰ ਕੌਰ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਅਤੇ ਜ਼ਮੀਨ ਗਹਿਣੇ ਰੱਖ ਕੇ ਉਸ ਦੇ ਇਲਾਜ ਵਿੱਚ ਲਗਾ ਦਿੱਤੀ। ਇਲਾਜ ਸ਼ੁਰੂ ਹੋਣ ਤੋਂ ਪਹਿਲਾਂ ਡਾਕਟਰਾਂ ਨੇ ਇੱਕ ਜ਼ਰੂਰੀ ਸਲਾਹ ਦਿੱਤੀ ਵੀ ਕੈਂਸਰ ਦੇ ਇਲਾਜ ਯਾਨੀ ਕੀਮੋਥੈਰੇਪੀ ਨਾਲ ਜਸਪਾਲ ਦੀ ਬੱਚੇ ਪੈਦਾ ਕਰਨ ਦੀ ਸਮਰੱਥਾ ਬਿਲਕੁਲ ਖਤਮ ਹੋ ਸਕਦੀ ਹੈ। ਇਸ ਲਈ ਡਾਕਟਰਾਂ ਨੇ ਉਸ ਦੇ ਸ਼ੁਕਰਾਣੂ ਯਾਨੀ ਸੀਮਨ ਸੁਰੱਖਿਅਤ ਰੱਖਣ ਦੀ ਸਲਾਹ ਦਿੱਤੀ, ਤਾਂ ਜੋ ਭਵਿੱਖ ਦੇ ਵਿੱਚ ਜੇਕਰ ਉਹ ਚਾਹੇ ਤਾਂ ਉਸ ਦਾ ਪਰਿਵਾਰ ਅੱਗੇ ਵਧ ਸਕੇ। ਜਸਪਾਲ ਨੇ ਆਪਣੀ ਮਾਂ ਨਾਲ ਸਲਾਹ ਕਰਕੇ ਇਸ ਲਈ ਹਾਮੀ ਭਰ ਦਿੱਤੀ। ਸ਼ਹਿਰ ਦੇ ਇੱਕ ਆਧੁਨਿਕ ਫਰਟੀਲਿਟੀ ਸੈਂਟਰ ਵਿੱਚ ਉਸ ਦੇ ਸ਼ੁਕਰਾਣੂ ਬੜੀ ਸਾਵਧਾਨੀ ਨਾਲ ਸੁਰੱਖਿਅਤ ਰੱਖੇ ਗਏ। ਇਲਾਜ ਚੱਲ ਰਿਹਾ ਸੀ, ਪਰ ਜਸਪਾਲ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ। ਹਰ ਦਿਨ ਉਸ ਦੀ ਹਾਲਤ ਹੋਰ ਵਿਗੜਦੀ ਜਾ ਰਹੀ ਸੀ। ਇੱਕ ਦਿਨ ਜਦੋਂ ਜਸਪਾਲ ਨੇ ਮਹਿਸੂਸ ਕੀਤਾ ਵੀ ਉਸ ਦਾ ਅੰਤ ਨੇੜੇ ਹੈ, ਤਾਂ ਉਸ ਨੇ ਬੀਬੀ ਬਲਵਿੰਦਰ ਕੌਰ ਅਤੇ ਆਪਣੀ ਮਾਸੀ ਨੂੰ ਆਪਣੇ ਕੋਲ ਬੁਲਾਇਆ। "ਮਾਂ," ਉਸਨੇ ਬੜੀ ਕਮਜ਼ੋਰ ਆਵਾਜ਼ ਵਿੱਚ ਕਿਹਾ, "ਮੈਨੂੰ ਪਤਾ ਹੈ ਕਿ ਸ਼ਾਇਦ ਮੇਰਾ ਸਮਾਂ ਪੂਰਾ ਹੋ ਚੁੱਕਿਆ ਹੈ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਮੇਰੇ ਬੱਚੇ ਇਸ ਦੁਨੀਆ ਵਿੱਚ ਆਉਣ, ਜੋ ਤੁਹਾਡਾ ਅਤੇ ਪਰਿਵਾਰ ਦਾ ਖਿਆਲ ਰੱਖਣ। ਮੇਰੀ ਮੌਤ ਤੋਂ ਬਾਅਦ ਕਿਰਪਾ ਕਰਕੇ ਮੇਰੇ ਇਸ ਅਧੂਰੇ ਸੁਪਨੇ ਨੂੰ ਪੂਰਾ ਕਰ ਦੇਣਾ।" ਇਹ ਕਹਿ ਕੇ ਜਸਪਾਲ ਨੇ ਆਪਣੇ ਆਖਰੀ ਸਾਹ ਲਏ। ਬੀਬੀ ਬਲਵਿੰਦਰ ਕੌਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਉਸ ਦਾ ਇਕਲੌਤਾ ਸਹਾਰਾ, ਉਸ ਦੀ ਜ਼ਿੰਦਗੀ, ਉਸ ਦਾ ਜਸਪਾਲ ਚਲਾ ਗਿਆ। ਉਹ ਪਹਿਲਾਂ ਹੀ ਪਤੀਹੀਣ ਸੀ, ਹੁਣ ਤਾਂ ਪੁੱਤਰਹੀਣ ਵੀ ਹੋ ਗਈ। ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਘਰ ਦੀਆਂ ਚਾਰ ਦੀਵਾਰਾਂ ਜਿਵੇਂ ਉਸ ਨੂੰ ਖਾਣ ਨੂੰ ਪੈ ਰਹੀਆਂ ਸਨ। ਜਸਪਾਲ ਦੇ ਜਾਣ ਤੋਂ ਬਾਅਦ ਬੀਬੀ ਬਲਵਿੰਦਰ ਕੌਰ ਦੀ ਜ਼ਿੰਦਗੀ ਖਾਲੀ ਹੋ ਗਈ। ਉਸ ਦੇ ਮਨ ਵਿੱਚ ਇੱਕੋ ਹੀ ਸਵਾਲ ਸੀ, ਉਸ ਦੇ ਵੰਸ਼ ਦਾ ਕੀ ਹੋਵੇਗਾ? ਉਸ ਦੇ ਪਤੀ ਅਤੇ ਪੁੱਤਰ ਦਾ ਨਾਮ ਕੌਣ ਅੱਗੇ ਵਧਾਵੇਗਾ? ਜਸਪਾਲ ਦੀ ਆਖਰੀ ਇੱਛਾ ਉਸ ਦੇ ਦਿਮਾਗ ਵਿੱਚ ਗੂੰਜ ਰਹੀ ਸੀ। ਜਿੱਥੇ ਇੱਕ ਪਾਸੇ ਦੁੱਖ ਨੇ ਉਸ ਨੂੰ ਘੇਰਿਆ ਸੀ, ਉੱਥੇ ਹੀ ਉਸ ਦੇ ਅੰਦਰ ਇੱਕ ਮਾਂ ਦਾ ਅਧੂਰਾ ਸੁਪਨਾ ਵੀ ਪਲ ਰਿਹਾ ਸੀ, ਜਸਪਾਲ ਦੇ ਬੱਚੇ ਦਾ ਸੁਪਨਾ। ਬੀਬੀ ਬਲਵਿੰਦਰ ਕੌਰ ਨੇ ਕਈ ਰਾਤਾਂ ਜਾਗ ਕੇ ਬਿਤਾਈਆਂ। ਆਪਣੇ ਪੁੱਤਰ ਦੀ ਆਖਰੀ ਇੱਛਾ ਨੂੰ ਪੂਰਾ ਕਰਨ ਦੇ ਤਰੀਕੇ ਬਾਰੇ ਸੋਚਦੀ ਰਹੀ। ਉਸ ਦੇ ਮਨ ਵਿੱਚ ਇੱਕ ਅਜੀਬ ਜਿਹਾ ਖਿਆਲ ਆਇਆ, ਇੱਕ ਅਜਿਹਾ ਖਿਆਲ ਜਿਸ ਬਾਰੇ ਆਮ ਸਮਾਜ ਕਦੇ ਵੀ ਸੋਚ ਨਹੀਂ ਸਕਦਾ ਸੀ। ਉਸਨੇ ਤੁਰੰਤ ਸ਼ਹਿਰ ਦੇ ਉਸੇ ਪ੍ਰਸਿੱਧ I V F specialist doctor Harpreet Kaur ਨਾਲ ਮੁਲਾਕਾਤ ਕੀਤੀ, ਜੋ ਇੱਕ ਨੇਕ ਦਿਲ ਅਤੇ ਆਧੁਨਿਕ ਸੋਚ ਵਾਲੀ ਔਰਤ ਸੀ। ਬੀਬੀ ਬਲਵਿੰਦਰ ਕੌਰ ਨੇ ਡਾਕਟਰ ਨੂੰ ਆਪਣੀ ਸਾਰੀ ਦੁੱਖ ਭਰੀ ਕਹਾਣੀ ਸੁਣਾਈ ਅਤੇ ਫਿਰ ਆਪਣੀ ਸਾਰੀ ਇੱਛਾ ਦੱਸੀ। ਉਹ ਆਪਣੇ ਮ੍ਰਿਤਕ ਪੁੱਤਰ ਜਸਪਾਲ ਦੇ ਸੁਰੱਖਿਅਤ ਰੱਖੇ ਸ਼ੁਕਰਾਣੂਆਂ ਨਾਲ ਆਪਣੀ ਹੀ ਕੁੱਖੋਂ ਜਸਪਾਲ ਦੇ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਸੀ, ਤਾਂ ਜੋ ਉਸ ਦੇ ਵੰਸ਼ ਨੂੰ ਅੱਗੇ ਵਧਾ ਸਕੇ ਅਤੇ ਉਸ ਦੇ ਪੁੱਤਰ ਦੀ ਆਖਰੀ ਇੱਛਾ ਪੂਰੀ ਕਰ ਸਕੇ। ਡਾਕਟਰ ਹਰਪ੍ਰੀਤ ਕੌਰ ਪਹਿਲਾਂ ਤਾਂ ਬੀਬੀ ਬਲਵਿੰਦਰ ਕੌਰ ਦੀ ਅਥਾਹ ਮਮਤਾ ਅਤੇ ਇਸ ਅਦਭੁਤ ਇੱਛਾ ਨੂੰ ਸੁਣ ਕੇ ਹੈਰਾਨ ਰਹਿ ਗਏ, ਪਰ ਬੀਬੀ ਬਲਵਿੰਦਰ ਕੌਰ ਦੀਆਂ ਅੱਖਾਂ ਵਿੱਚ ਦ੍ਰਿੜਤਾ ਅਤੇ ਅਥਾਹ ਮਾਂ ਦੇ ਪਿਆਰ ਨੂੰ ਦੇਖ ਕੇ ਉਹ ਬਿਲਕੁਲ ਭਾਵੁਕ ਹੋ ਗਏ। ਡਾਕਟਰ ਹਰਪ੍ਰੀਤ ਕੌਰ ਨੇ ਸਮਝਾਇਆ ਕਿ ਭਾਰਤ ਵਿੱਚ ਅਸਿਸਟਡ ਰਿਪਰੋਡਕਟਿਵ ਟੈਕਨੋਲੋਜੀ ਐਕਟ ਯਾਨੀ ਏ ਆਰ ਟੀ ਐਕਟ ਤਹਿਤ ਇਹ ਇੱਕ ਕਾਨੂੰਨੀ ਤੌਰ ਤੇ ਗੁੰਝਲਦਾਰ ਮਾਮਲਾ ਹੋ ਸਕਦਾ ਹੈ। ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ। ਜਸਪਾਲ ਨੇ ਫਾਰਮ ਭਰਦੇ ਸਮੇਂ ਇਹ ਵਿਕਲਪ ਚੁਣਿਆ ਸੀ ਵੀ ਜੇ ਉਸ ਦੀ ਮੌਤ ਹੋ ਜਾਵੇ ਤਾਂ ਉਸ ਦੇ ਸ਼ੁਕਰਾਣੂ ਨਸ਼ਟ ਕਰ ਦਿੱਤੇ ਜਾਣ ਜਾਂ ਉਹ ਸਿਰਫ ਪਤਨੀ ਨੂੰ ਦਿੱਤੇ ਜਾਣ, ਪਰ ਜਸਪਾਲ ਕੁਵਾਰਾ ਸੀ, ਇਸ ਲਈ ਕਾਨੂੰਨੀ ਇਜਾਜ਼ਤ ਲੈਣੀ ਜ਼ਰੂਰੀ ਸੀ। ਅਸੀਂ ਜੇਕਰ ਇਸ ਤਰ੍ਹਾਂ ਤੁਹਾਨੂੰ ਉਹ ਸਪਰਮ ਦੇ ਦਿੱਤੇ, ਕੱਲ੍ਹ ਨੂੰ ਸਾਡੇ ਤੇ ਉਂਗਲਾਂ ਚੁੱਕੀਆਂ ਜਾ ਸਕਦੀਆਂ ਹਨ, ਸਾਡਾ ਹਸਪਤਾਲ ਬੰਦ ਹੋ ਸਕਦਾ ਹੈ। ਕਿਰਪਾ ਕਰਕੇ ਸਾਡੇ ਤੇ ਦਬਾਅ ਨਾ ਬਣਾਓ, ਪਹਿਲਾਂ ਕਾਨੂੰਨੀ ਇਜਾਜ਼ਤ ਲੈ ਕੇ ਆਓ। ਡਾਕਟਰ ਹਰਪ੍ਰੀਤ ਕੌਰ ਨੇ ਬੀਬੀ ਬਲਵਿੰਦਰ ਕੌਰ ਦੀ ਮਦਦ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਕਾਨੂੰਨੀ ਸਲਾਹ ਲਈ ਇੱਕ ਉੱਚ ਅਦਾਲਤ ਵਿੱਚ ਪਟੀਸ਼ਨ ਦਾਇਰ ਕਰਵਾਈ। ਅਦਾਲਤ ਵਿੱਚ ਬੀਬੀ ਬਲਵਿੰਦਰ ਕੌਰ ਨੇ ਭਾਵੁਕ ਹੋ ਕੇ ਕਿਹਾ ਵੀ ਜੱਜ ਸਾਹਿਬ, ਮੇਰੇ ਕੋਲ ਆਪਣੇ ਪਤੀ ਜਾਂ ਪੁੱਤਰ ਦੇ ਰੂਪ ਵਿੱਚ ਕੋਈ ਨਹੀਂ ਹੈ। ਇਹ ਬੱਚਾ ਮੇਰੇ ਪੁੱਤਰ ਦਾ ਹੀ ਖੂਨ ਹੈ, ਮੇਰੇ ਵੰਸ਼ ਦੀ ਆਖਰੀ ਨਿਸ਼ਾਨੀ। ਮੈਂ ਬਸ ਆਪਣੀ ਮਾਂ ਦੀ ਜ਼ਿੰਮੇਵਾਰੀ ਨਿਭਾ ਰਹੀ ਹਾਂ। ਜੱਜ ਸਾਹਿਬ ਨੇ ਕੇਸ ਦੀ ਸੰਵੇਦਨਸ਼ੀਲਤਾ ਨੂੰ ਸਮਝਿਆ, ਇੱਕ ਨਵਾਂ ਅਤੇ ਇਤਿਹਾਸਕ ਫੈਸਲਾ ਸੁਣਾਇਆ। ਉਹਨਾਂ ਨੇ ਕਿਹਾ ਵੀ ਜੇਕਰ ਸ਼ੁਕਰਾਣੂ ਪਹਿਲਾਂ ਹੀ ਨਸ਼ਟ ਕਰ ਦਿੱਤੇ ਗਏ ਤਾਂ ਇਹ ਪਟੀਸ਼ਨ ਦਾ ਮਕਸਦ ਹੀ ਖਤਮ ਹੋ ਜਾਵੇਗਾ। ਲੰਬੇ ਕੇਸ ਤੋਂ ਬਾਅਦ ਅਦਾਲਤ ਨੇ ਬੀਬੀ ਬਲਵਿੰਦਰ ਕੌਰ ਨੂੰ ਉਸਦੇ ਪੁੱਤਰ ਦੇ ਸ਼ੁਕਰਾਣੂ ਵਰਤਣ ਦੀ ਇਜਾਜ਼ਤ ਦੇ ਦਿੱਤੀ, ਕਿਉਂਕਿ ਕਾਨੂੰਨ ਅਨੁਸਾਰ ਸ਼ੁਕਰਾਣੂ ਨੂੰ ਸੰਪਤੀ ਮੰਨਿਆ ਜਾਂਦਾ ਹੈ ਅਤੇ ਮਾਂ ਆਪਣੇ ਪੁੱਤਰ ਦੀ ਕਾਨੂੰਨੀ ਵਾਰਸ ਹੈ। ਇਹ ਫੈਸਲਾ ਬੀਬੀ ਬਲਵਿੰਦਰ ਕੌਰ ਦੀ ਜ਼ਿੰਦਗੀ ਵਿੱਚ ਇੱਕ ਨਵੀਂ ਆਸ ਦੀ ਕਿਰਨ ਬਣ ਕੇ ਆਇਆ। ਸਾਰੇ ਲੋੜੀਂਦੇ ਕਾਗਜ਼ ਕਾਰਵਾਈ ਪੂਰੀ ਹੋਣ ਤੋਂ ਬਾਅਦ ਡਾਕਟਰ ਹਰਪ੍ਰੀਤ ਕੌਰ ਨੇ ਜਸਪਾਲ ਦੇ ਸ਼ੁਕਰਾਣੂਆਂ ਨੂੰ ਬੀਬੀ ਬਲਵਿੰਦਰ ਕੌਰ ਦੇ ਅੰਡੇ ਨਾਲ ਫਰਟੀਲਾਈਜ਼ ਕੀਤਾ ਅਤੇ ਇਸ ਤੋਂ ਬਾਅਦ ਭਰੂਣ ਨੂੰ ਬੀਬੀ ਬਲਵਿੰਦਰ ਕੌਰ ਦੀ ਕੁੱਖ ਵਿੱਚ ਸਥਾਪਿਤ ਕੀਤਾ ਗਿਆ। ਇਹ ਇੱਕ ਚਮਤਕਾਰ ਤੋਂ ਘੱਟ ਨਹੀਂ ਸੀ, ਕਿਉਂਕਿ ਇੰਨੀ ਵੱਡੀ ਉਮਰ ਦੇ ਵਿੱਚ ਬੱਚਾ ਹੋਣਾ ਕੋਈ ਮਾਮੂਲੀ ਗੱਲ ਨਹੀਂ ਹੈ। ਆਪਾਂ ਸਿਰਫ ਸਿੱਧੂ ਮੂਸੇਵਾਲੇ ਦੀ ਮਾਤਾ, ਉਹਨਾਂ ਦੇ ਕੁੱਖੋਂ ਹੀ ਬੱਚਾ ਹੁੰਦਾ ਦੇਖਿਆ ਹੈ। ਆਮ ਜ਼ਿੰਦਗੀ ਦੇ ਵਿੱਚ ਇੰਨੀ ਵੱਡੀ ਉਮਰ ਦੇ ਵਿੱਚ ਬੱਚਾ ਲੈਣਾ ਬੜਾ ਮੁਸ਼ਕਲ ਹੈ, ਖਾਸ ਕਰਕੇ ਇੱਕ ਮੱਧ ਵਰਗੀ ਔਰਤ ਲਈ, ਜਿਸ ਕੋਲ ਨਾ ਹੀ ਘਰ ਵਾਲਾ ਹੈ, ਨਾ ਹੀ ਉਸਦਾ ਪੁੱਤਰ ਅਤੇ ਨਾ ਹੀ ਕੋਈ ਹੋਰ ਜੋ ਕਿ ਉਸਦਾ ਖਿਆਲ ਰੱਖ ਸਕੇ। ਜਲਦੀ ਹੀ ਬੀਬੀ ਬਲਵਿੰਦਰ ਕੌਰ ਦੇ ਗਰਭਵਤੀ ਹੋਣ ਦੀ ਖਬਰ ਪੂਰੇ ਪਿੰਡ ਦੇ ਵਿੱਚ ਫੈਲ ਗਈ। ਪਿੰਡ ਵਾਲੇ, ਜੋ ਆਧੁਨਿਕ ਵਿਗਿਆਨ ਅਤੇ ਅਜਿਹੀਆਂ ਗੁੰਝਲਦਾਰ ਚੀਜ਼ਾਂ ਬਾਰੇ ਨਹੀਂ ਜਾਣਦੇ ਸਨ, ਹੈਰਾਨ ਰਹਿ ਗਏ। ਇੱਕ ਵਿਧਵਾ ਔਰਤ ਜਿਸ ਦਾ ਪਤੀ ਅਤੇ ਪੁੱਤਰ ਨਹੀਂ, ਉਹ ਗਰਭਵਤੀ ਕਿਵੇਂ ਹੋ ਸਕਦੀ ਹੈ? ਇਹ ਸਵਾਲ ਹਰ ਇੱਕ ਦੀ ਜ਼ੁਬਾਨ ਤੇ ਸੀ ਅਤੇ ਹਰ ਕੋਈ ਆਪਣੀ ਆਪਣੀ ਰਾਏ ਦੇ ਰਿਹਾ ਸੀ। ਸਾਰਿਆਂ ਨੂੰ ਸ਼ੱਕ ਸੀ ਵੀ ਬੀਬੀ ਐਵੇਂ ਮਾਰਦੀ ਹੈ, ਭਲਾ ਡਾਕਟਰ ਬਿਨਾਂ ਘਰ ਵਾਲੇ, ਬਿਨਾਂ ਪਤੀ ਦੇ ਐਵੇਂ ਕਿਵੇਂ ਬੱਚਾ ਕਰ ਸਕਦੇ ਹਨ? ਜ਼ਰੂਰ ਇਸ ਦੇ ਕਿਰਦਾਰ ਦੇ ਵਿੱਚ ਖੋਟ ਹੈ, ਇਹ ਸਾਰਿਆਂ ਨੂੰ ਮੂਰਖ ਬਣਾ ਰਹੀ ਹੈ, ਐਵੇਂ ਨਹੀਂ ਹੋ ਸਕਦਾ। ਸਾਰੇ ਆਪੋ ਆਪਣੇ ਅੰਦਾਜ਼ੇ ਲਗਾਉਣ ਲੱਗੇ। ਕਈਆਂ ਨੇ ਸਹਿਮਤੀ ਵੀ ਜਤਾਈ, ਲੇਕਿਨ ਜ਼ਿਆਦਾਤਰ ਇਸ ਦੇ ਖਿਲਾਫ ਸਨ। ਪਿੰਡ ਦੇ ਕੁਝ ਈਰਖਾਲੂ ਅਤੇ ਤੰਗ ਦਿਲ ਲੋਕਾਂ, ਜਿਨ੍ਹਾਂ ਵਿੱਚ ਪਿੰਡ ਦਾ ਇੱਕ ਸਿਆਸੀ ਆਗੂ ਕਰਮ ਸਿੰਘ ਵੀ ਸ਼ਾਮਲ ਸੀ, ਉਸਨੇ ਇਸ ਖਬਰ ਨੂੰ ਆਪਣੇ ਤਰੀਕੇ ਨਾਲ ਮੋੜਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਝੂਠੀਆਂ ਕਹਾਣੀਆਂ ਘੜਨੀਆਂ ਸ਼ੁਰੂ ਕਰ ਦਿੱਤੀਆਂ ਕਿ ਬੀਬੀ ਬਲਵਿੰਦਰ ਕੌਰ ਦਾ ਕਿਸੇ ਨਾਲ ਨਜਾਇਜ਼ ਸੰਬੰਧ ਹੈ। ਉਹਨਾਂ ਨੇ ਚੌਂਕ ਦੇ ਵਿੱਚ ਖੜੇ ਹੋ ਕੇ ਆਮ ਲੋਕਾਂ ਦੇ ਵਿੱਚ ਬੀਬੀ ਬਲਵਿੰਦਰ ਕੌਰ ਬਾਰੇ ਗਲਤ ਗੱਲਾਂ ਫੈਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਔਰਤ ਨੇ ਪਿੰਡ ਦੀ ਇੱਜ਼ਤ ਨੂੰ ਖਰਾਬ ਕਰ ਦਿੱਤਾ ਹੈ। ਇਹ ਸਾਡੇ ਪਿੰਡ ਦੀਆਂ ਕਦਰਾਂ ਕੀਮਤਾਂ ਬਾਰੇ ਉਲਟ ਹੈ। ਸਾਡੀਆਂ ਧੀਆਂ ਭੈਣਾਂ ਨੂੰਹਾਂ ਇਸ ਤੋਂ ਕੀ ਸਿੱਖਿਆ ਲੈਣਗੀਆਂ ਵੀ ਜਦੋਂ ਪਿੰਡ ਦੀਆਂ ਸਿਆਣੀਆਂ ਬੁੜੀਆਂ ਅਜਿਹੇ ਕੰਮ ਕਰ ਰਹੀਆਂ ਹਨ ਤਾਂ ਆਮ ਆਪਣੇ ਬੱਚਿਆਂ ਨੂੰ ਆਪਾਂ ਕੀ ਸਲਾਹ ਦੇਵਾਂਗੇ ਵੀ ਤੁਸੀਂ ਵੀ ਕੱਲ੍ਹ ਨੂੰ ਅਜਿਹਾ ਕਰ ਦੇਣਾ? ਨਹੀਂ, ਇਹ ਬਿਲਕੁਲ ਗਲਤ ਹੈ। ਅਸੀਂ ਆਪਣੇ ਪਿੰਡ ਦੇ ਵਿੱਚ ਅਜਿਹਾ ਮਾਹੌਲ ਬਿਲਕੁਲ ਬਣਨ ਨਹੀਂ ਦੇਵਾਂਗੇ। ਅਜਿਹੀਆਂ ਗੱਲਾਂ ਹਰ ਪਾਸੇ ਸੁਣਾਈ ਦੇ ਰਹੀਆਂ ਸਨ।
ਲੋਕ ਬੀਬੀ ਬਲਵਿੰਦਰ ਕੌਰ ਨੂੰ ਨਫ਼ਰਤ ਭਰੀਆਂ ਨਿਗਾਹਾਂ ਨਾਲ ਦੇਖਣ ਲੱਗੇ। ਉਹਨਾਂ ਦੀ ਸਾਦਗੀ ਭਰੀ ਜ਼ਿੰਦਗੀ ਹੁਣ ਅਪਮਾਨ ਅਤੇ ਸਮਾਜਿਕ ਬਾਈਕਾਟ ਦਾ ਸਾਹਮਣਾ ਕਰ ਰਹੀ ਸੀ। ਬੀਬੀ ਬਲਵਿੰਦਰ ਕੌਰ ਨੇ ਕਈ ਵਾਰ ਸੱਚ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਸੁਣਨ ਨੂੰ ਤਿਆਰ ਨਹੀਂ ਸੀ। ਸਭ ਨੂੰ ਲੱਗਦਾ ਸੀ ਵੀ ਬੀਬੀ ਝੂਠ ਬੋਲ ਰਹੀ ਹੈ, ਬੀਬੀ ਦਾ ਕਿਰਦਾਰ ਠੀਕ ਨਹੀਂ ਹੈ, ਇਸ ਉਮਰ ਦੇ ਵਿੱਚ ਇਹਨਾਂ ਨੂੰ ਜਵਾਨੀ ਚੜ੍ਹੀ ਹੈ। ਸਾਰੇ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਅਤੇ ਇੱਕ ਦੂਜੇ ਨੂੰ ਹੋਰ ਭੜਕਾਉਂਦੇ। ਉਸ ਨੂੰ ਪਿੰਡ ਵਿੱਚੋਂ ਕੱਢਣ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ। ਪਿੰਡ ਦੇ ਕੁਝ ਆਗੂਆਂ, ਜਿਨ੍ਹਾਂ ਵਿੱਚ ਸਰਪੰਚ ਵੀ ਸ਼ਾਮਲ ਸੀ, ਪਰ ਜੋ ਕਰਮ ਸਿੰਘ ਦੇ ਪ੍ਰਭਾਵ ਹੇਠ ਸਨ, ਉਹਨਾਂ ਨੇ ਬੀਬੀ ਬਲਵਿੰਦਰ ਕੌਰ ਤੇ ਸਖਤ ਕਾਰਵਾਈ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਮਹਿਸੂਸ ਕੀਤਾ ਪੁਲਿਸ ਸ਼ਾਇਦ ਇਸ ਮਾਮਲੇ ਵਿੱਚ ਕੁਝ ਨਹੀਂ ਕਰ ਸਕਦੀ ਅਤੇ ਹੁਣ ਸਾਨੂੰ ਹੀ ਪਿੰਡ ਦੀ ਇੱਜ਼ਤ ਨੂੰ ਬਚਾਉਣਾ ਪਵੇਗਾ ਅਤੇ ਇਸ ਨਾਲ ਬਾਕੀ ਨੌਜਵਾਨਾਂ ਤੇ, ਬਾਕੀ ਔਰਤਾਂ ਤੇ, ਪਿੰਡ ਦੀਆਂ ਧੀਆਂ ਭੈਣਾਂ ਨੂੰਹਾਂ ਤੇ ਬੁਰਾ ਅਸਰ ਪੈ ਰਿਹਾ ਹੈ। ਉਹਨਾਂ ਨੇ ਸ਼ਹਿਰ ਤੋਂ ਇੱਕ ਵੱਡੇ ਅਤੇ ਪ੍ਰਭਾਵਸ਼ਾਲੀ Nihang Singh ਜਥੇ ਨੂੰ ਬੁਲਾਉਣ ਦਾ ਫੈਸਲਾ ਕੀਤਾ, ਜਿਸ ਦਾ ਪੰਜਾਬ ਭਰ ਦੇ ਵਿੱਚ ਬਹੁਤ ਪ੍ਰਭਾਵ ਸੀ। ਉਹਨਾਂ ਨੇ ਜਥੇ ਦੇ ਮੁਖੀ ਬਾਬਾ ਸਤਨਾਮ ਸਿੰਘ ਨੂੰ ਸਾਰੀ ਗੱਲ ਗਲਤ ਤਰੀਕੇ ਨਾਲ ਦੱਸੀ ਕਿ ਉਹ ਔਰਤ ਪਿੰਡ ਦੀਆਂ ਕਦਰਾਂ ਕੀਮਤਾਂ ਨੂੰ ਪਲੀਤ ਕਰ ਰਹੀ ਹੈ ਅਤੇ ਬਿਨਾਂ ਵਿਆਹਾਂ ਤੋਂ ਦੇਖੋ ਗਰਭਵਤੀ ਹੋ ਗਈ ਹੈ। ਉਹਨਾਂ ਨੇ ਇਹ ਵੀ ਕਿਹਾ ਵੀ ਜੇਕਰ ਇਸ ਔਰਤ ਨੂੰ ਰੋਕਿਆ ਨਾ ਗਿਆ ਤਾਂ ਸਮਾਜ ਦੇ ਵਿੱਚ ਅਜਿਹੀਆਂ ਹੋਰ ਔਰਤਾਂ ਪੈਦਾ ਹੋ ਜਾਣਗੀਆਂ ਅਤੇ ਸਮਾਜ ਦੇ ਵਿੱਚ ਅਨੈਤਿਕਤਾ ਫੈਲ ਜਾਵੇਗੀ, ਪੰਜਾਬ ਦਾ ਮਾਹੌਲ ਬਿਲਕੁਲ ਖਰਾਬ ਹੋ ਜਾਵੇਗਾ। ਬਾਬਾ ਸਤਨਾਮ ਸਿੰਘ, ਜੋ ਧਰਮ ਦੇ ਪੱਕੇ ਅਤੇ ਸਮਾਜਿਕ ਨਿਯਮਾਂ ਦੇ ਪਾਲਣਹਾਰ ਸਨ, ਇਹ ਸੁਣ ਕੇ ਬੜੇ ਗੁੱਸੇ ਵਿੱਚ ਆਏ। ਉਹਨਾਂ ਨੇ ਮਹਿਸੂਸ ਕੀਤਾ ਵੀ ਇਹ ਸਮਾਜ ਲਈ ਸੱਚਮੁੱਚ ਵੱਡਾ ਖਤਰਾ ਹੈ। ਉਹਨਾਂ ਨੇ ਫੈਸਲਾ ਕਰਿਆ ਵੀ ਉਹ ਬੀਬੀ ਬਲਵਿੰਦਰ ਕੌਰ ਦੇ ਘਰ ਜਾਣਗੇ ਅਤੇ ਉਸ ਨੂੰ ਸਹੀ ਰਾਹ ਤੇ ਲਿਆਉਣਗੇ। ਜੇਕਰ ਨਾ ਮੰਨੀ ਤਾਂ ਹੋ ਸਕਦਾ ਹੈ ਉਸ ਨਾਲ ਸੋਧਾ ਵੀ ਲਗਾ ਦੇਣ। ਉਹਨਾਂ ਦੀ ਸੋਚ ਸੀ ਵੀ ਜੇਕਰ ਉਹ ਬੱਚੇ ਨੂੰ ਰੱਖਣਾ ਚਾਹੁੰਦੀ ਹੈ ਤਾਂ ਉਸ ਬੱਚੇ ਦੇ ਪਿਤਾ ਨਾਲ ਵਿਆਹ ਕਰਨਾ ਪਵੇਗਾ, ਨਹੀਂ ਤਾਂ ਇਹ ਇੱਕ ਅਨੈਤਿਕਤਾ ਅਤੇ ਸਮਾਜਿਕ ਤੌਰ ਤੇ ਗਲਤ ਬੱਚਾ ਮੰਨਿਆ ਜਾਵੇਗਾ। ਜਥਾ ਆਪਣੀਆਂ ਕਿਰਪਾਨਾਂ ਅਤੇ ਬਾਣੀਆਂ ਨਾਲ ਬਿਲਕੁਲ ਸਜਿਆ ਹੋਇਆ ਪੂਰੇ ਰੋਹ ਨਾਲ ਬੀਬੀ ਬਲਵਿੰਦਰ ਕੌਰ ਦੇ ਘਰ ਵੱਲ ਵਧਿਆ। ਪਿੰਡ ਵਾਲੇ ਵੀ ਉਹਨਾਂ ਦੇ ਪਿੱਛੇ ਚੱਲੇ, ਕੁਝ ਡਰ ਗਏ, ਕੁਝ ਤਮਾਸ਼ਾ ਦੇਖਣ ਲਈ ਬੇਤਾਬ ਅਤੇ ਕੁਝ ਨਿਹੰਗ ਸਿੰਘਾਂ ਦੀ ਕਾਰਵਾਈ ਦਾ ਸਮਰਥਨ ਕਰਨ ਲਈ। ਘਰ ਦੇ ਬਾਹਰ ਪਹੁੰਚ ਕੇ ਬਾਬਾ ਸਤਨਾਮ ਸਿੰਘ ਨੇ ਆਪਣੀ ਕਿਰਪਾਨ ਦੀ ਨੋਕ ਦਰਵਾਜ਼ੇ ਤੇ ਰੱਖੀ। ਇੱਕ ਪਲ ਲਈ ਪੂਰਨ ਚੁੱਪੀ ਛਾ ਗਈ। ਹਰ ਕਿਸੇ ਦੀ ਨਜ਼ਰਾਂ ਦਰਵਾਜ਼ੇ ਤੇ ਟਿਕੀਆਂ ਸਨ। ਅਚਾਨਕ ਉਹਨਾਂ ਨੇ ਦਰਵਾਜ਼ਾ ਤੋੜ ਦਿੱਤਾ। ਦਰਵਾਜ਼ਾ ਖੋਲ੍ਹਣ ਦਾ ਇੰਤਜ਼ਾਰ ਨਹੀਂ ਕੀਤਾ। ਸਾਹਮਣੇ ਖੜੀ ਸੀ ਬੀਬੀ ਬਲਵਿੰਦਰ ਕੌਰ, ਜਿਸ ਦੇ ਚਿਹਰੇ ਤੇ ਥਕਾਵਟ, ਦੁੱਖ ਅਤੇ ਇੱਕ ਅਜੀਬ ਜਿਹੀ ਦ੍ਰਿੜਤਾ ਸੀ। ਉਸ ਦੀ ਗੋਦ ਵਿੱਚ ਇੱਕ ਮਾਸੂਮ ਬੱਚਾ ਸੀ ਜੋ ਸ਼ਾਂਤੀ ਨਾਲ ਸੁੱਤਾ ਪਿਆ ਸੀ। ਬੱਚੇ ਦਾ ਚਿਹਰਾ ਬੇਹੱਦ ਖੂਬਸੂਰਤ ਸੀ, ਜਿਸ ਨੂੰ ਦੇਖ ਕੇ ਕਿਸੇ ਦੇ ਵੀ ਦਿਲ ਵਿੱਚ ਪਿਆਰ ਪੈਦਾ ਹੋ ਸਕਦਾ ਹੈ। ਇਹ ਦੇਖ ਕੇ ਪਿੰਡ ਵਾਲਿਆਂ ਦਾ ਗੁੱਸਾ ਹੋਰ ਵੱਧ ਗਿਆ। ਦੇਖੋ ਇਸ ਔਰਤ ਦੀ ਬੇਸ਼ਰਮੀ, ਕਿਵੇਂ ਪਾਪ ਨੂੰ ਗੋਦੀ ਚੁੱਕ ਕੇ ਖੜੀ ਹੈ। ਦੇਖੋ ਕਿਵੇਂ ਇਹ ਔਰਤ ਪੰਜਾਬ ਦਾ ਨਾਮ ਖਰਾਬ ਕਰ ਰਹੀ ਹੈ, ਪੰਜਾਬ ਦੇ ਸੱਭਿਆਚਾਰ ਦੇ ਉੱਪਰ ਕਲੰਕ ਹੈ।
ਕਿਸੇ ਨੇ ਪਿੱਛੇ ਤੋਂ ਕਿਹਾ। ਬਾਬਾ ਸਤਨਾਮ ਸਿੰਘ ਨੇ ਗੰਭੀਰਤਾ ਨਾਲ ਬੀਬੀ ਬਲਵਿੰਦਰ ਕੌਰ ਵੱਲ ਦੇਖਿਆ। ਮਾਤਾ ਜੀ, ਉਹਨਾਂ ਦੀ ਆਵਾਜ਼ ਵਿੱਚ ਰੋਹਬ ਸੀ, ਅਸੀਂ ਸੁਣਿਆ ਹੈ ਵੀ ਤੁਸੀਂ ਪਿੰਡ ਦੀਆਂ ਕਦਰਾਂ ਕੀਮਤਾਂ ਨੂੰ ਪਲੀਤ ਕੀਤਾ ਹੈ। ਤੁਸੀਂ ਇੱਕ ਵਿਧਵਾ ਹੋ ਕੇ ਬਿਨਾਂ ਵਿਆਹ ਤੋਂ ਇੱਕ ਬੱਚੇ ਨੂੰ ਜਨਮ ਦਿੱਤਾ ਹੈ, ਉਹ ਵੀ ਤੁਹਾਡੇ ਆਪਣੇ ਬੱਚੇ ਦਾ। ਕੀ ਇਹ ਸੱਚ ਹੈ? ਤੁਸੀਂ ਆਪਣਾ ਗੁਨਾਹ ਕਬੂਲਦੇ ਹੋ? ਬੀਬੀ ਬਲਵਿੰਦਰ ਕੌਰ ਨੇ ਬਿਨਾਂ ਕਿਸੇ ਡਰ ਦੇ ਆਪਣੀ ਆਵਾਜ਼ ਨੂੰ ਮਜ਼ਬੂਤ ਕਰਦੇ ਹੋਏ ਕਿਹਾ, ਹਾਂ ਬਾਬਾ ਜੀ, ਮੈਂ ਇਸ ਬੱਚੇ ਨੂੰ ਜਨਮ ਦਿੱਤਾ ਹੈ। ਇਹ ਮੇਰੇ ਹੀ ਮੁੰਡੇ ਦਾ ਬੱਚਾ ਹੈ, ਪਰ ਇਹ ਪਾਪ ਨਹੀਂ, ਇਹ ਮੇਰੇ ਪੁੱਤਰ ਦਾ ਵੰਸ਼ ਹੈ, ਮੇਰੇ ਜਿਗਰ ਦਾ ਟੁਕੜਾ, ਇਹ ਮੇਰੇ ਮ੍ਰਿਤਕ ਪੁੱਤਰ ਜਸਪਾਲ ਦਾ ਬੱਚਾ ਹੈ। ਉਸ ਦੀ ਆਵਾਜ਼ ਵਿੱਚ ਦੁੱਖ, ਪਿਆਰ ਅਤੇ ਇੱਕ ਅਜਿਹੀ ਪੀੜਾ ਸੀ ਜੋ ਸਭ ਨੂੰ ਚੁੱਪ ਕਰਵਾ ਰਹੀ ਸੀ। ਬੀਬੀ ਬਲਵਿੰਦਰ ਕੌਰ ਨੇ ਫਿਰ ਸੱਚਾਈ ਖੋਲ੍ਹ ਕੇ ਦੱਸੀ। ਉਹਨਾਂ ਨੇ ਪੂਰੀ ਕਹਾਣੀ ਜਸਪਾਲ ਦੀ ਬਿਮਾਰੀ ਤੋਂ ਲੈ ਕੇ ਉਸ ਦੇ ਸ਼ੁਕਰਾਣੂਆਂ ਨੂੰ ਸੁਰੱਖਿਅਤ ਰੱਖਣ ਅਤੇ ਉਸ ਦੀ ਆਖਰੀ ਇੱਛਾ ਤੱਕ ਬਾਬਾ ਸਤਨਾਮ ਸਿੰਘ ਨੂੰ ਵਿਸਤਾਰ ਨਾਲ ਦੱਸੀ। ਉਸਨੇ ਡਾਕਟਰ ਦੀਆਂ ਰਿਪੋਰਟਾਂ, ਅਦਾਲਤ ਦਾ ਫੈਸਲਾ ਅਤੇ ਜਸਪਾਲ ਦੇ ਸ਼ੁਕਰਾਣੂਆਂ ਨਾਲ ਸੰਬੰਧਿਤ ਸਾਰੇ ਕਾਗਜ਼ਾਤ ਵੀ ਉਹਨਾਂ ਨੂੰ ਦਿਖਾਏ। ਉਸਨੇ ਦੱਸਿਆ ਵੀ ਆਹ ਦੇਖੋ, ਇਹ ਸਭ ਆਧੁਨਿਕ ਵਿਗਿਆਨ ਅਤੇ ਕਾਨੂੰਨੀ ਪ੍ਰਕਿਰਿਆਵਾਂ ਅਨੁਸਾਰ ਹੋਇਆ ਹੈ। ਮੈਂ ਨਾ ਤਾਂ ਕੋਈ ਗਲਤ ਕੰਮ ਕੀਤਾ ਹੈ ਅਤੇ ਨਾ ਹੀ ਮੈਂ ਕਦੇ ਕਰਾਂਗੀ। ਇਹ ਕਿਸੇ ਵੀ ਤਰ੍ਹਾਂ ਸਮਾਜ ਨੂੰ ਕਲੰਕਿਤ ਨਹੀਂ ਕਰਦਾ। ਮੈਂ ਤਾਂ ਆਪਣੇ ਬੱਚੇ ਦੀ ਆਖਰੀ ਇੱਛਾ ਪੂਰੀ ਕੀਤੀ ਹੈ। ਹੁਣ ਤੁਸੀਂ ਦੱਸੋ, ਮੈਂ ਕਿੱਥੇ ਗਲਤ ਹਾਂ, ਕਿੱਥੇ ਗੁਨਾਹਗਾਰ ਹਾਂ? ਤੁਸੀਂ ਆਹ ਰਿਪੋਰਟਾਂ ਦੇਖ ਸਕਦੇ ਹੋ, ਇਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਵੀ ਆਹ ਬੱਚਾ ਕਿੱਥੋਂ ਆਇਆ ਹੈ। ਮੇਰੇ ਕਿਤੇ ਵੀ ਨਜਾਇਜ਼ ਸੰਬੰਧ ਨਹੀਂ ਹਨ। ਇਹੋ ਜਿਹੇ ਲੋਕ ਪੰਜਾਬ ਦੇ ਵਿੱਚ ਭੋਲੀਆਂ ਭਾਲੀਆਂ ਔਰਤਾਂ ਤੇ ਦੋਸ਼ ਲਗਾਉਂਦੇ ਹਨ। ਇਹੋ ਜਿਹੇ ਲੋਕ ਸੱਚਮੁੱਚ ਪੰਜਾਬ ਦੇ ਉੱਪਰ ਕਲੰਕ ਹਨ। ਇਹੋ ਜਿਹੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹਨ, ਨਾ ਕਿ ਮੈਂ, ਜਿਸ ਨੇ ਆਪਣੇ ਵੰਸ਼ ਨੂੰ ਅੱਗੇ ਵਧਾਇਆ, ਜਿਸ ਨੇ ਆਪਣੇ ਪੁੱਤਰ ਦੀ ਆਖਰੀ ਇੱਛਾ ਪੂਰੀ ਕੀਤੀ, ਕਾਨੂੰਨੀ ਪ੍ਰਕਿਰਿਆਵਾਂ ਦਾ ਸਹਾਰਾ ਲਿੱਤਾ, ਅਤੇ ਨਾ ਕਿ ਮੈਂ ਪਤਿਤ ਔਰਤ ਹਾਂ, ਨਾ ਕਿ ਮੈਂ ਕਿਸੇ ਨਾਲ ਗੈਰ ਸੰਬੰਧ ਬਣਾਏ ਹਨ। ਜੇਕਰ ਇਹਨਾਂ ਦੇ ਵਿੱਚੋਂ ਕਿਸੇ ਵਿੱਚ ਵੀ ਦਮ ਹੈ ਤਾਂ ਮੇਰੇ ਖਿਲਾਫ ਇੱਕ ਵੀ ਸਬੂਤ ਪੇਸ਼ ਕਰਕੇ ਦਿਖਾਓ, ਇੱਕ ਵੀ ਸਬੂਤ। ਆਹ ਦੇਖੋ, ਤੁਹਾਡੇ ਖਿਲਾਫ ਤਾਂ ਮੈਂ ਸੌ ਸਬੂਤ ਪੇਸ਼ ਕਰ ਦਿੱਤੇ ਹਨ, ਹੁਣ ਤੁਹਾਡੀ ਵਾਰੀ ਹੈ। ਬਾਬਾ ਸਤਨਾਮ ਸਿੰਘ ਅਤੇ ਬਾਕੀ Nihang Singh ਇਹ ਸਾਰੀ ਸੱਚਾਈ ਸੁਣ ਕੇ ਹੈਰਾਨ ਰਹਿ ਗਏ। ਉਹਨਾਂ ਦੇ ਗੁੱਸੇ ਦੀ ਥਾਂ ਅੱਖਾਂ ਦੇ ਵਿੱਚ ਨਮੀ ਆ ਗਈ। ਉਹਨਾਂ ਨੇ ਮਹਿਸੂਸ ਕੀਤਾ ਵੀ ਉਹਨਾਂ ਤੋਂ ਗਲਤੀ ਹੋ ਗਈ ਹੈ। ਇੱਕ ਪਾਕ ਪਵਿੱਤਰ ਔਰਤ ਤੇ ਉਹਨਾਂ ਨੇ ਸ਼ੱਕ ਕੀਤਾ ਅਤੇ ਸਾਰੇ ਸਬੂਤ ਉਹਨਾਂ ਦੇ ਸਾਹਮਣੇ ਹਨ। ਪਿੰਡ ਵਾਲਿਆਂ ਦੇ ਆਖੇ ਲੱਗ ਕੇ ਉਹਨਾਂ ਨੇ ਇੱਕ ਔਰਤ ਤੇ ਉਸ ਦੇ ਕਿਰਦਾਰ ਤੇ ਕਿੰਨੀਆਂ ਉਂਗਲਾਂ ਚੁੱਕੀਆਂ। ਉਹਨਾਂ ਨੂੰ ਆਪਣੇ ਆਪ ਤੇ ਘਿਰਣਾ ਲੱਗੀ ਵੀ ਕੀ ਗੁਰੂ ਸਾਹਿਬ ਨੇ ਉਹਨਾਂ ਨੂੰ ਆਹ ਸਿਖਾਇਆ ਹੈ ਕਿ ਉਹ ਜੋ ਰੋਜ਼ ਬਾਣੀ ਪੜ੍ਹਦੇ ਹਨ, ਰੋਜ਼ ਨਿਤਨੇਮ ਕਰਦੇ ਹਨ, ਉਸ ਦੇ ਵਿੱਚ ਆਹ ਹੈ ਵੀ ਇੱਕ ਔਰਤ ਨੂੰ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਕੀਤਾ ਜਾਵੇ, ਜੋ ਕਿ ਪਹਿਲਾਂ ਹੀ ਆਪਣੇ ਘਰ ਵਾਲੇ ਜਵਾਨ ਪੁੱਤਰ ਨੂੰ ਗਵਾ ਚੁੱਕੀ ਹੈ। ਉਹਨਾਂ ਨੇ ਤੁਰੰਤ ਸ਼ਰਮਿੰਦਾ ਹੋ ਕੇ ਬੀਬੀ ਨੂੰ ਸਲਾਮ ਕੀਤਾ ਅਤੇ ਉਹਨਾਂ ਨੇ ਬੀਬੀ ਬਲਵਿੰਦਰ ਕੌਰ ਦੀ ਹਿੰਮਤ ਅਤੇ ਮਾਂ ਦੇ ਪਿਆਰ ਨੂੰ ਸਲਾਮ ਕੀਤਾ।
ਬਾਬਾ ਸਤਨਾਮ ਸਿੰਘ ਨੇ ਤੁਰੰਤ ਬੀਬੀ ਜੀ ਤੋਂ ਮਾਫੀ ਮੰਗੀ। ਉਹਨਾਂ ਨੇ ਕਿਹਾ, ਮਾਤਾ ਜੀ, ਸਾਨੂੰ ਮਾਫ ਕਰਨਾ, ਅਸੀਂ ਬਿਨਾਂ ਸੱਚ ਜਾਣੇ, ਬਿਨਾਂ ਪੂਰੀ ਗੱਲ ਜਾਣੇ ਤੁਹਾਡੇ ਤੇ ਗਲਤ ਦੋਸ਼ ਲਗਾਏ। ਤੁਸੀਂ ਇੱਕ ਮਹਾਨ ਮਾਂ ਹੋ ਜਿਸ ਨੇ ਆਪਣੇ ਪੁੱਤਰ ਦੇ ਵੰਸ਼ ਨੂੰ ਅੱਗੇ ਵਧਾਇਆ ਅਤੇ ਕਿੰਨਾ ਵੱਡਾ ਕਾਜ ਕੀਤਾ ਹੈ। ਇੰਨੀ ਵੱਡੀ ਉਮਰ ਦੇ ਵਿੱਚ ਇਹੋ ਜਿਹਾ ਫੈਸਲਾ ਕੁਝ ਜਿਗਰੇ ਵਾਲੀ ਔਰਤ ਕਰ ਸਕਦੀ ਹੈ। ਧੰਨ ਹੋ ਤੁਸੀਂ, ਧੰਨ ਹੈ ਤੁਹਾਡਾ ਜੀਵਨ। ਸੱਚਮੁੱਚ ਅਸੀਂ ਤੁਹਾਡੇ ਅੱਗੇ ਕਿੰਨੇ ਛੋਟੇ ਹਾਂ। ਬਾਬਾ ਸਤਨਾਮ ਸਿੰਘ ਨੇ ਤੁਰੰਤ ਪਿੰਡ ਦੇ ਚੌਂਕ ਵਿੱਚ ਵਾਪਸ ਜਾ ਕੇ ਸਾਰੇ ਪਿੰਡ ਵਾਸੀਆਂ ਨੂੰ ਇਕੱਠੇ ਕੀਤਾ ਅਤੇ ਉਹਨਾਂ ਨੇ ਗਰਜਵੀਂ ਆਵਾਜ਼ ਵਿੱਚ ਬੀਬੀ ਬਲਵਿੰਦਰ ਕੌਰ ਦੀ ਸਾਰੀ ਕਹਾਣੀ ਸੁਣਾਈ ਅਤੇ ਦੱਸਿਆ ਵੀ ਕਿਵੇਂ ਉਹਨਾਂ ਨੇ ਖੁਦ ਬੀਬੀ ਜੀ ਤੇ ਪਹਿਲਾਂ ਸ਼ੱਕ ਕੀਤਾ ਅਤੇ ਕਿਵੇਂ ਬੀਬੀ ਬਲਵਿੰਦਰ ਕੌਰ ਸੱਚਾਈ ਤੇ ਖਰੀ ਉਤਰੀ ਹੈ। ਉਹਨਾਂ ਨੇ ਡਾਕਟਰੀ ਅਤੇ ਕਾਨੂੰਨੀ ਪਹਿਲੂ ਵੀ ਸਮਝਾਏ। ਉਹਨਾਂ ਨੇ ਕਿਹਾ, ਅੱਜ ਤੋਂ ਬਾਅਦ ਕੋਈ ਵੀ ਬੀਬੀ ਬਲਵਿੰਦਰ ਕੌਰ ਨੂੰ ਇੱਕ ਵੀ ਗਲਤ ਸ਼ਬਦ ਨਹੀਂ ਬੋਲੇਗਾ। ਉਹਨਾਂ ਨੇ ਕੋਈ ਪਾਪ ਨਹੀਂ ਕੀਤਾ ਹੈ, ਸਗੋਂ ਇੱਕ ਮਾਂ ਦਾ ਫਰਜ਼ ਨਿਭਾਇਆ ਹੈ। ਇਹ ਬੱਚਾ ਇਸ ਪਿੰਡ ਦਾ ਵਾਰਸ ਹੈ ਅਤੇ ਬੀਬੀ ਬਲਵਿੰਦਰ ਕੌਰ ਸਾਡੀ ਮਾਂ ਹੈ। ਜੇ ਕਿਸੇ ਨੇ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ Nihang Singh ਜਥੇ ਦਾ ਸਾਹਮਣਾ ਕਰਨਾ ਪਵੇਗਾ। ਅਸੀਂ ਉਹਨਾਂ ਦਾ ਸਾਹਮਣਾ ਆਪ ਕਰਾਂਗੇ, ਆਪ ਉਹਨਾਂ ਨੂੰ ਸਿੱਧੇ ਰਸਤੇ ਪਾਵਾਂਗੇ। ਬਾਬਾ ਸਤਨਾਮ ਸਿੰਘ ਨੇ ਬੀਬੀ ਬਲਵਿੰਦਰ ਕੌਰ ਅਤੇ ਉਸਦੇ ਬੱਚੇ ਦੀ ਸਮਾਜਿਕ ਜ਼ਿੰਮੇਵਾਰੀ ਖੁਦ ਚੁੱਕੀ। ਉਹਨਾਂ ਨੇ ਪਿੰਡ ਵਾਲਿਆਂ ਨੂੰ ਸੱਚਾਈ ਦੱਸੀ ਅਤੇ ਆਧੁਨਿਕ ਵਿਗਿਆਨ ਬਾਰੇ ਜਾਗਰੂਕ ਕੀਤਾ। ਹੌਲੀ-ਹੌਲੀ ਪਿੰਡ ਦੇ ਲੋਕਾਂ ਦੀ ਸੋਚ ਬਦਲੀ। ਉਹਨਾਂ ਨੇ ਆਪਣੀ ਸਾਰੀ ਗਲਤੀ ਮਹਿਸੂਸ ਕੀਤੀ ਅਤੇ ਬੀਬੀ ਬਲਵਿੰਦਰ ਕੌਰ ਨੂੰ ਸਵੀਕਾਰ ਕਰ ਲਿਆ। ਕਰਮ ਸਿੰਘ ਅਤੇ ਉਸਦੇ ਸਾਥੀ ਜੋ ਝੂਠੀਆਂ ਖਬਰਾਂ ਫੈਲਾ ਰਹੇ ਸਨ, ਸ਼ਰਮਿੰਦਾ ਹੋ ਕੇ ਪਿੰਡ ਦੇ ਵਿੱਚੋਂ ਜਿਵੇਂ ਗਾਇਬ ਹੀ ਹੋ ਗਏ, ਕਿਉਂਕਿ ਉਹਨਾਂ ਦੀ ਬੇਇੱਜ਼ਤੀ ਸ਼ਰੇਆਮ ਚੌਂਕ ਦੇ ਵਿੱਚ ਨਿਹੰਗ ਸਿੰਘਾਂ ਨੇ ਕੀਤੀ ਹੈ ਨਿਰਧਾਰਤ ਸਮੇਂ ਤੇ। ਹਾਂਜੀ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ ਇਸ ਨੂੰ WhatsApp ਦੇ ਉੱਪਰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ, ਕੀ ਕਹਿਣਾ ਚਾਹੋਗੇ ਉਸ ਮਾਂ ਬਾਰੇ? ਕੀ ਕਹਿਣਾ ਚਾਹੋਗੇ ਬੀਬੀ ਬਲਵਿੰਦਰ ਕੌਰ ਬਾਰੇ, ਜਿਸ ਨੇ ਇੰਨਾ ਵੱਡਾ ਕਦਮ ਚੁੱਕਿਆ, ਇੰਨੀ ਵੱਡੀ ਉਮਰ ਦੇ ਵਿੱਚ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਅਤੇ ਆਪਣੇ ਪੁੱਤਰ ਦੇ ਵੰਸ਼ ਨੂੰ ਅੱਗੇ ਵਧਾਇਆ? ਜੇਕਰ ਚਾਹੁੰਦੇ ਚੁੱਪਚਾਪ ਆਪਣੀ ਬਚੀ ਜ਼ਿੰਦਗੀ ਐਸੇ ਤਰ੍ਹਾਂ ਕੱਢ ਸਕਦੇ ਸੀ, ਲੇਕਿਨ ਉਹਨਾਂ ਨੇ ਸੰਘਰਸ਼ ਦਾ ਰਸਤਾ ਚੁਣਿਆ। ਉਹਨਾਂ ਨੇ ਪਿੰਡ ਵਾਲਿਆਂ ਦੀ, ਸਮਾਜ ਦੀ ਪਰਵਾਹ ਨਹੀਂ ਕੀਤੀ ਅਤੇ ਡਟ ਕੇ ਆਪਣੇ ਫੈਸਲੇ ਤੇ ਅਡੋਲ ਖੜੀ। ਆਪਣੇ ਬੱਚੇ ਨੂੰ ਪੈਦਾ ਕਰਨ ਦਾ ਇਹ ਜਿਗਰਾ ਦਿਖਾਇਆ, ਜੋ ਕਿ ਸ਼ਾਇਦ ਇੱਕ ਮਾਂ ਹੀ ਕਰ ਸਕਦੀ ਹੈ। ਕੀ ਕਹਿਣਾ ਚਾਹੋਗੇ ਉਸ Nihang Singh ਜਥੇ ਦੇ ਮੁਖੀ ਬਾਬਾ ਸਤਨਾਮ ਸਿੰਘ ਬਾਰੇ, ਜਿਸ ਨੇ ਇੱਕ ਧਾਰਮਿਕ ਆਗੂ ਹੋਣ ਦੇ ਨਾਲ ਨਾਲ ਵਿਗਿਆਨ ਨੂੰ ਸਮਝਿਆ, ਜਿਨ੍ਹਾਂ ਨੇ ਸੱਚਮੁੱਚ ਗੁਰੂ ਸਾਹਿਬ ਦੀ ਸੋਚ ਨੂੰ ਅਪਣਾਇਆ, ਜਿਨ੍ਹਾਂ ਨੇ ਸੱਚਮੁੱਚ ਤਾਰਕਿਕ ਬੁੱਧੀ ਨਾਲ ਬੀਬੀ ਦੀ ਵੀ ਗੱਲ ਸੁਣੀ? ਜੇਕਰ ਸ਼ਾਇਦ ਕੋਈ ਹੋਰ ਗਰਮ ਖੂਨ ਵਾਲਾ ਹੁੰਦਾ, ਬੀਬੀ ਦੀ ਉਸਨੇ ਗੱਲ ਨਹੀਂ ਸੁਣਨੀ ਸੀ ਅਤੇ ਉੱਥੇ ਕੋਈ ਭਾਣਾ ਵਾਪਰ ਜਾਣਾ ਸੀ, ਲੇਕਿਨ ਨਹੀਂ, ਬਾਬਾ ਜੀ ਨੇ ਗੱਲ ਸੁਣੀ ਅਤੇ ਚੰਗਾ ਫੈਸਲਾ ਕੀਤਾ। ਹਾਂਜੀ ਸਾਧ ਸੰਗਤ ਜੀ, ਦਿਓ ਸਾਨੂੰ ਇਜਾਜ਼ਤ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।